ਬਹਿਸਬਾਜ਼ੀ ਕਰਕੇ ਆਇਆ। ਮੈਂ ਕਿਹਾ ਤੁਹਾਡੀ ਡੀਏਪੀ ਜਿਹੜੀ ਹੈ ਨਾ ਵੀ ਉਸਮੇਂ ਕੁਆਲਿਟੀ ਖਤਮ ਹੋ ਗਈ ਹੈ। ਕਹਿੰਦਾ ਨਹੀਂ ਹੋ ਗਈ। ਮੈਂ ਕਿਹਾ ਮੈਂ 1.5 ਗੁਣਾ ਡੀਏਪੀ ਡਾਲ ਰਹਾ ਹੂੰ, ਪਰ ਝਾੜ ਮੇਰਾ ਘਟ ਰਹਾ ਹੈ।
वो जलाने की वजह से।
55 ਮਤਲਬ ਆਪਣਾ ਆਪਾਂ ਮਣ ਦੇ ਵਿੱਚ ਔਸਤ ਕਰਦੇ ਹਾਂ ਵੀ ਜਾਂ 20 ਕੁਇੰਟਲ, 15 ਕੁਇੰਟਲ, ਆਪਣਾ ਬਹੁਤ ਡਾਊਨ ਆ ਰਿਹਾ। ਹੁਣ ਹੌਲੀ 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 ਡਾਊਨ ਜਾ ਰਿਹਾ ਮੇਰਾ ਝਾੜ। ਹੁਣ ਇਹਦਾ ਕੌਣ ਵੀ ਜ਼ਿੰਮੇਵਾਰ ਹੋਊਗਾ? ਸਰਕਾਰ ਜ਼ਿੰਮੇਵਾਰ ਹੋਊਗੀ ਜੀ, ਜੋ ਲਾਸ ਹੋ ਰਿਹਾ ਆਪਣਾ।
और क्या क्या कर सकती है सरकार? तो आप आपके जैसे जो किसान है,
ਸਰਕਾਰ ਇਹ ਹੈ ਵੀ
ਸਰਕਾਰ ਇੱਕ ਚੀਜ਼ ਕਰ ਸਕਦੀ, ਸਰਕਾਰ ਇੱਕ ਚੀਜ਼ ਕਰ ਸਕਦੀ ਹੈ, ਸਿਰਫ ਕਿਸਾਨਾਂ ਨੂੰ ਜੋ ਵੇਸਟੇਜ ਹੈ उसको जलाने की अनुमति दे।
आप जैसे नहीं जला। हम्म। तो
वो उसका धुआं नहीं होता। धुआं जो होता है, जो ਖੜੇ ਹੁੰਦੇ ਨਾ ਆਪਣੇ ਕਰਚੇ ਹੁੰਦੇ, ਉਹਨਾਂ ਦਾ ਧੂੰਆਂ ਹੁੰਦਾ।
ਜਦੋਂ ਆਪਾਂ ਰੀਪਰ ਮਾਰਦੇ ਆ, ਉਹਦਾ ਜਦੋਂ ਜ਼ਿਆਦਾ ਪਰਾਲ ਹੁੰਦਾ, ਉਹਦਾ ਆਪਣਾ ਧੂੰਆਂ ਜ਼ਿਆਦਾ ਹੁੰਦਾ। ਜਿਹੜੀ ਉੱਪਰ ਲਿੱਦ ਪਈ ਹੈ, ਜਿਹੜੀ ਜਦੋਂ ਕਾਟ ਕੇ ਸੁੱਟੀ ਉੱਪਰ,
ਵੇਸਟੇਜ ਹੁੰਦੀ ਹੈ, ਉਹਦਾ ਨਹੀਂ ਕੋਈ ਨਾ ਹੁੰਦਾ।
जलाना तो कोई हल नहीं हो सकता।
ਉਹ ਸੁੱਕ ਜਾਂਦੀ ਹੈ। ਉਹ ਕੱਲੀ ਉਹਦੀ ਕੱਲੀ ਦੀ ਆਗਿਆ ਦੇ ਦੇਵੇ।
इसके अलावा कोई उपाय, जैसे बोल रहे थे कि कुछ किसान भाई बोल रहे थे कि अगर सरकार कुछ सब्सिडी प्रोवाइड करे
ਨਹੀਂ, ਸਰਕਾਰ
ਹਾਂ,
या फिर
ਤਾਂ ਐਫਰਟਸ ਬਹੁਤ ਕਰ ਰਹੀ ਹੈ, ਐਸੀ ਨਹੀਂ, ਐਸੀ ਬਾਤ ਨਹੀਂ।
ਨਹੀਂ, ਹੁਣ ਇਹ ਬਾਤ ਹੈ ਵੀ
नहीं नहीं नहीं, सबको एक साथ काम करना है।
ਹਾਂ,
किसानों को फसल ज़्यादा उगाना है, वो भी देखना है और पर्यावरण को भी देखना है।
ਪਰ ਮੈਂ ਤਾਂ ਆਪਣਾ ਤਜਰਬਾ ਬਤਾ ਰਹਾ ਹੂੰ ਵੀ ਜੇ ਪਰਾਲੀ ਵਿੱਚ ਵਾਹੁੰਦੇ ਆਪਾਂ ਤਾਂ ਝਾੜ ਘਟੂਗਾ।
हाँ जी। हाँ, वही पराली अगर वो
ਹੁਣ ਆਪਾਂ ਖੁਸ਼ ਹਾਂ ਵੀ ਸਾਡਾ ਸੁਪਰ ਸੀਡਰ ਨਾ ਬੀਜ ਲਈ ਕਣਕ, ਅਸੀਂ ਵਿਹਲੇ ਹੋ ਗਏ, ਪਰ ਆਫਟਰ ਲੌਂਗ ਟਾਈਮ ਇਹਦੇ ਨੁਕਸਾਨ ਹੈ।
वही उपाय होता है जो बेल बना रहे हैं ना, सरकार भी कोशिश कर रहा है कि ये बेल जो खरीदते हैं उसका मतलब जो नंबर्स है वो बढ़ाया जाए, ताकि किसानों को कुछ कुछ ना कुछ मतलब फायदा हो, वो बेल बेच के भी उसको कुछ मिले, और वो बेल बेचेंगे तो पराली जलाने का समस्या भी नहीं रहेगी।
ਨਹੀਂ, ਅਗਰ ਸਰਕਾਰ 5000 ਏਕੜ ਦੇ ਦੇਵੇ,
तो ये कोशिश।
ਕਿਸਾਨ ਦੀ ਮੰਗ ਹੈ ਵੀ ਜਿਹੜਾ ਦੂਜਾ
ਜੀ ਬਿਲਕੁਲ ਸਹੀ ਹੈ।
5000 ਰੁਪਇਆ ਏਕੜ ਦੇ ਦੇਵੇ ਬੰਦੇ, ਚਲੋ ਫਿਰ ਕੋਸ਼ਿਸ਼
तो उसमें तेल भी ज़्यादा ਮੱਚਦਾ ਹੈ।
ਉਹ ਆਪੇ ਆਪਦੀ ਪਰਾਲੀ ਜਿਵੇਂ ਮਰਜ਼ੀ ਸਾਂਭੇ।
ਆਪੇ ਜੋ ਮਰਜ਼ੀ ਕਰੇ। ਅਸੀਂ ਭਾਵੇਂ ਦਿਹਾੜੀਏ ਲਾ ਕੇ ਬਾਹਰ ਕੱਢੀਏ, ਭਾਵੇਂ ਸਾਈਡ 'ਤੇ ਰੱਖੀਏ, ਕੱਲਾ ਵੇਸਟੇਜ ਚੱਕੀਏ, ਫਿਰ ਉਹ ਹਮਾਰੀ ਸਰਦਰਦੀ ਹੋਊਗੀ।
ओके। हम्म। ओके, ठीक है। आपका जो वो
ਇਹ ਹੈ ਵੀ ਸਰਕਾਰ ਉਹ ਕੋਈ ਨਾ ਕੋਈ ਸਬਸਿਡੀ ਦੇਵੇ ਕਿ ਉਸ ਕਿਸਾਨ ਦਾ ਨੁਕਸਾਨ ਹੁੰਦਾ ਜੇ 2 ਕੁਇੰਟਲ ਕਣਕ ਘਟ ਗਈ। 5000 ਰੁਪਏ ਤਾਂ ਸਰਕਾਰ ਦਾ ਉਹ ਆਪਣੇ ਕਿਸਾਨ ਦਾ ਹੀ ਚਲਿਆ ਗਿਆ।
ਕਿਉਂਕਿ ਜਿਹੜੀ ਪੰਜਾਬ ਦੀ ਜੋ ਇਕਨੋਮੀ ਆ, ਉਹ ਸਿਰਫ ਤੇ ਸਿਰਫ ਐਗਰੀਕਲਚਰ ਤੇ ਬੇਸਡ ਹੀ ਆ ਉਹ, ਕਿਉਂਕਿ ਹੋਰ ਤਾਂ ਕੋਈ ਉਹ ਕਰ ਨਹੀਂ ਸਕਦਾ ਕੁਛ।
ਫਿਰ ਉਹਦੇ ਉੱਪਰ
नहीं नहीं, एग्रीकल्चर अच्छा है, हम भी गांव में खेती करते हैं, अपने गांव में
ਹਾਂ, ਪਰ
ਕਿਉਂ ਤੁਸੀਂ ਆਪ,
कम होता है, पर यहाँ पे बहुत ज़्यादा।
ਅੱਜ ਕੇਂਦਰ ਸਰਕਾਰ ਨੂੰ ਬਾਂਹ ਫੜਨ ਦੀ ਲੋੜ ਆ, ਨਾ ਕਿ ਬਾਂਹ ਛਡਾਉਣ ਦੀ ਲੋੜ ਆ। ਕਿਸਾਨ ਮਰ ਰਿਹਾ।
ਕਿਉਂਕਿ ਪਹਿਲੇ ਤਾਂ ਜੋ ਏਰੀਆ ਬਾੜ ਨੇ ਮਾਰਤਾ।
जो 5 एकड़ वाले हैं, 5 एकड़ वाले हैं, 4x4 tractor 20 lakh का कौन अफोर्ड कर सकता है?
उनके लिए लेना बहुत मुश्किल है, छोटे किसान ये।
ਬੇਲਰ 1.5 ਕਰੋੜ ਦਾ ਕੌਣ ਲੈ ਸਕਦਾ?
ये प्रॉब्लम भी होता है कि बेलर कोई छोटा किसान जो है वो ले नहीं सकता, अकेला कैसे लेगा, उसके कहाँ से लाएगा, ये भी।
ਉਹ ਇਸ ਕਰਕੇ ਅਸੀਂ ਤਾਂ ਇਹੀ ਚਾਹੁੰਦੇ ਹਾਂ, ਅਸੀਂ ਅੱਗ ਲਾਉਣ ਦੇ ਸਪੋਰਟ ਨਹੀਂ ਕਰਦੇ। ਅਸੀਂ ਉਲਟਾ ਐਨਵਾਇਰਮੈਂਟ, ਪਸ਼ੂ ਪੰਛੀ, ਸਾਹ ਲੈਣਾ, ਸਮਾਜ 'ਚ ਰਹਿਣਾ।
एक साथ।
ਅਸੀਂ ਸਾਡੇ ਤਾਂ ਵੈਸੇ ਹੀ ਹੁਣ ਕੈਂਸਰ ਮਾਲਵਾ ਬੈਲਟ में कैंसर बहुत
हाँ, इसका नंबर भी कैंसर का नंबर भी बड़ा है।
हमारे दो मौतें हुई हैं पिछले एक मंथ में कैंसर की। ਜੇ ਇਹ ਸਾਰਾ ਦਵਾਈਆਂ ਕਰਕੇ ਹੀ ਹੋਇਆ।
ਪੰਜਾਬ ਦੇ ਵਿੱਚ ਕੈਂਸਰ ਦੀ ਬਿਮਾਰੀ ਇੰਨੀ ਵੱਧ ਚੁੱਕੀ ਹੈ।
ਜੇ ਅਸੀਂ ਵੀ ਜ਼ੋਰ ਲਾਉਂਦੇ ਵੀ ਸਾਡੀ ਕਣਕ ਹੋਰ ਵਧੇ, ਹੋਰ ਵਧੇ ਮੈਨੂੰ, ਕਿਉਂਕਿ ਜੇ ਕਿਸਾਨ ਕੋਲੇ ਪੈਸਾ ਹੋਊ ਤਾਂ ਬਾਜ਼ਾਰ ਚੱਲੂਗਾ।
ਸਾਰਾ ਨਿਰਭਰ ਕਿਸਾਨ ਤੇ ਹੀ ਆ ਸਭ ਕੁਝ।
चलो।
हाँ जी।
आपसे मिलकर बहुत खुशी हुई है।
बढ़िया।
जो बातें हैं वो आपको।